ਅੰਮ੍ਰਿਤਸਰ ਦੇ ਦਿਹਾਤੀ ਖੇਤਰਾਂ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਉੱਥੇ ਹੀ ਸ਼ਹਿਰੀ ਖੇਤਰ ਵਿੱਚ ਸੀਵਰੇਜ ਪ੍ਰਣਾਲੀ ਬੰਦ ਹੋਣ ਕਾਰਨ ਸੜਕਾਂ ਤੇ ਗਲੀਆਂ ਵਿੱਚ ਗੰਦਾ ਪਾਣੀ ਖੜ੍ਹਾ ਹੋਣ ਕਾਰਨ ਵੱਡੀ ਸਮੱਸਿਆ ਬਣੀ ਹੋਈ ਹੈ, ਜਿਸ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਵੱਲੋਂ ਸਮੂਹ ਕਾਂਗਰਸੀ ਕੌਂਸਲਰਾਂ ਨਾਲ ਵਿਸ਼ੇਸ਼ ਬੈਠਕ ਕੀਤੀ ਗਈ। ਇਸ ਦੌਰਾਨ ਸਮੂਹ ਕੌਂਸਲਰਾਂ ਨੂੰ ਆਪਣੀਆਂ-ਆਪਣੀਆਂ ਵਾਰਡਾਂ ਵਿੱਚ ਜਾਣ ਲਈ ਕਿਹਾ ਗਿਆ, ਤਾਂ ਜੋ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕੀਤਾ ਜਾ ਸਕੇ, ਕਿਉਂਕਿ ਨਗਰ ਨਿਗਮ ਵੱਲੋਂ ਬਰਸਾਤੀ ਪਾਣੀ ਦੀ ਨਿਕਾਸੀ ਲਈ ਕੋਈ ਪ੍ਰਬੰਧ ਨਹੀਂ ਕੀਤੇ ਗਏ, ਜਿਸ ਨਾਲ ਲੋਕ ਪਰੇਸ਼ਾਨ ਹਨ। ਇਸ ਮੌਕੇ ਸਾਬਕਾ ਡਿਪਟੀ ਮੇਅਰ ਯੂਨਿਸ ਕੁਮਾਰ, ਕੌਂਸਲਰ ਵਿਕਾਸ ਸੋਨੀ, ਸਾਬਕਾ ਕੌਂਸਲਰ ਮਹੇਸ਼ ਖੰਨਾ, ਕੌਂਸਲਰ ਅਰੁਣ ਪੱਪਲ ਸਮੇਤ ਸਮੂਹ ਹਲਕਾ ਕੇਂਦਰੀ ਦੇ ਕੌਂਸਲਰ ਮੌਜੂਦ ਸਨ।
ਅੱਜ ਮੀਟਿੰਗ ਬੁਲਾਈ ਹੈ ਕੌਂਸਲਰਾਂ ਦੀ, ਸਾਰਿਆਂ ਦੀ, ਆਪਣੀ ਸੈਂਟਰ ਕੰਸਟੀਚੁਐਂਸੀ ਦੀ। ਇਹ ਸਾਡੀ ਐਮਰਜੈਂਸੀ ਮੀਟਿੰਗ ਹੈ ਕਿ ਬਰਸਾਤਾਂ ਬਹੁਤ ਹੋ ਰਹੀਆਂ ਨੇ, ਫਲੱਡ ਵੀ ਆਏ ਨੇ, ਬੜਾ ਲੋਕਾਂ ਦਾ ਨੁਕਸਾਨ ਹੋਇਆ। ਸੋ ਮੈਂ ਸਮਝਦਾ ਅੱਜ ਸ਼ਹਿਰ ਦੀ ਮੀਟਿੰਗ ਕੀਤੀ ਆ ਵੀ ਬਾਹਰ ਦੇ ਏਰੀਏ ਜਿਹੜੇ ਨੇ ਜਾਂ ਅੰਦਰ ਦੇ ਏਰੀਏ ਨੇ, ਬਰਸਾਤ ਕਰਕੇ ਕਾਫੀ ਪਾਣੀ ਜਿਹੜਾ ਇਲਾਕੇ 'ਚ ਖੜ੍ਹਾ। ਸੋ ਉਹਦੇ ਵਾਸਤੇ ਅਸੀਂ ਮੀਟਿੰਗ ਕੀਤੀ ਆ ਵੀ ਸਫਾਈ ਦੀ ਮੁਸ਼ਕਲ ਆ, ਪਾਣੀ ਦੀ, ਗੰਦੇ ਪਾਣੀ ਦੀ ਮੁਸ਼ਕਲ ਆ, ਹੋਰ ਲੋਕਾਂ ਨੂੰ ਮੁਸ਼ਕਲਾਂ ਨੇ। ਆਪਣੇ ਆਪਣੇ ਵਾਰਡਾਂ 'ਚ ਜਾਓ, ਦੋ ਦੋ ਤਿੰਨ ਤਿੰਨ ਚੱਕਰ ਮਾਰੋ ਸਾਰੇ ਏਰੀਏ 'ਚ, ਜਿੱਥੇ ਲੋਕਾਂ ਨੂੰ ਕੋਈ ਮੁਸ਼ਕਲ ਆ ਰਹੀ ਆ, ਕਾਰਪੋਰੇਸ਼ਨ ਦੇ ਧਿਆਨ 'ਚ ਲਿਆਓ, ਲੋਕਾਂ ਨੂੰ ਕੋਈ ਮੁਸ਼ਕਲ ਨਾ ਆਉਣ ਦਿੱਤੀ ਜਾਵੇ। ਉਹਦੇ ਬਾਰੇ ਅੱਜ ਮੀਟਿੰਗ ਕੀਤੀ ਹੈ ਅਸੀਂ।